ਗੁਰੂ ਸਾਹਿਬ ਜੀ ਦੀ ਵਡਿਆਈ ਅਤੇ ਕਲਮ ਦੀ ਤਾਕਤ ਦਾ ਅਹਿਸਾਸ ਕਰਨਾ ਹੋਵੇ ਤਾਂ ਗੁਰਬਾਣੀ ਵਿਚਾਰਨ ਨਾਲ ਮਨ ਆਨੰਦਮਈ ਹੋ ਜਾਂਦਾ ਹੈ।
ਉਹ ਕਿਵੇਂ?
ਦੇਖੋ, ਸੋ ਜਨ ਮੁਕਤ ਜਿਸ ਏਕ ਲਿਵ ਲਾਗੀ ਸਦਾ ਰਹੈ ਹਰਿ ਨਾਲੇ। ਜਗ ਜੀਵਨ ਦਾਤਾ ਜਨ ਸੇਵਕ ਤੇਰੇ, ਤਿਨ ਕੇ ਤੈਂ ਦੂਖ ਨਿਵਾਰੇ। ਪਹਿਲੀ ਪੰਕਤੀ ਵਿੱਚ ਜਨ, ਜੋ ਕਿ ਪੜਨਾਂਵ ਹੈ, ਇਸ ਦੇ ਨੰਨੇ ਨੂੰ ਔਂਕੜ ਹੈ। ਦੂਜੀ ਪੰਕਤੀ ਵਿੱਚ ਵੀ ਜਨ ਪੜਨਾਂਵ ਹੈ, ਇਸ ਦੇ ਨੰਨੇ ਨੂੰ ਔਂਕੜ ਨਹੀਂ ਹੈ।
ਬਿਲਕੁਲ, ਕਿਉਂਕਿ ਪਹਿਲੀ ਪੰਕਤੀ ਵਿੱਚ ਇੱਕ ਜਨ, ਮਤਲਬ ਇੱਕ ਗੁਰਸਿੱਖ ਦੀ ਗੱਲ ਹੋ ਰਹੀ ਹੈ, ਇੱਕ ਵਚਨ। ਦੂਸਰੀ ਪੰਕਤੀ ਵਿੱਚ ਬਹੁ ਗਿਣਤੀ ਜਨ, ਯਾਨੀ ਕਿ ਬਹੁਤ ਸਾਰੇ ਗੁਰਸਿੱਖਾਂ ਦੀ ਗੱਲ ਹੋ ਰਹੀ ਹੈ।
ਬਿਲਕੁਲ। ਪਹਿਲੀ ਪੰਕਤੀ ਜਨ ਅਤੇ ਜਿਸ ਦੋਨਾਂ ਦੇ ਅਖੀਰਲੇ ਅੱਖਰਾਂ ਨੂੰ ਔਂਕੜ ਹੈ, ਭਾਵ ਦੋਵੇਂ ਜਗ੍ਹਾ ਤੇ ਇੱਕ ਵਚਨ ਪੜਨਾਂਵ ਗੁਰਸਿੱਖ ਦੀ ਗੱਲ ਹੈ। ਦੂਸਰੀ ਪੰਕਤੀ ਵਿੱਚ ਜਨ ਬਹੁਵਚਨ ਹੈ, ਜੋ ਕਿ ਅੱਗੇ ਆਉਂਦਿਆਂ ਹੋਰ ਵੀ ਸਪਸ਼ਟ ਹੋ ਜਾਵੇਗਾ। ਕੁਝ ਹੋਰ ਪੰਕਤੀਆਂ ਦੇਖੋ।